Satnam Waheguru, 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 Satnam Waheguru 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 Waheguru. Satnam Waheguru, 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 Satnam Waheguru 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 Waheguru. Satnam Waheguru, Satnam Waheguru, Satnam Waheguru, Satnam Waheguru, Satnam Waheguru, Satnam.
ਸਾਲਾਂ ਤੋਂ
ਬਹੁਤ ਘਾਟਾ ਪਿਆ ਜੀ ਬਾਬਾ ਜੀ ਦੇ ਜਾਣ ਤੇ।
ਕਿਹੜੀ ਜਗ੍ਹਾ ਤੇ ਆਏ ਹੋ ਤੁਸੀਂ?
ਅਸੀਂ ਪਿੰਡ ਘੋਗੇ ਤੋਂ ਆਏ, ਬਹੁਤ ਦੂਰੋਂ ਦੂਰੋਂ ਦਰਸ਼ਨ ਕਰਨ ਆਉਂਦੀਆਂ ਸੀ ਬਾਬਾ ਜੀ ਦੇ ਦਰਸ਼ਨ। ਹਾਂਜੀ।
ਤੇ ਆਪਣੇ ਸੰਗਤਾਂ ਨੂੰ, ਇਲਾਕੇ ਨੂੰ ਜੀ।
ਘਾਟਾ ਪੈ ਗਿਆ ਮਹਾਂਪੁਰਸ਼ਾਂ ਦਾ।
ਅੱਛਾ ਜੀ।
ਸਾਡੇ ਵਾਸਤੇ ਤਾਂ, ਨਗਰ ਵਾਸਤੇ ਬਹੁਤ ਚੰਗੇ ਤੋਂ।
ਬਹੁਤ ਜ਼ਿਆਦਾ ਬਾਬੇ ਨੇ ਇੰਨਾ ਕੰਮ ਇੰਨਾ ਕਰਨੇ ਹੁੰਦੇ ਮਾਲਕ ਦੇ, ਇਹ ਇਹਨਾਂ ਵਰਗਾ ਕੋਈ ਸਾਧ ਸੰਤ ਹੈ ਹੀ ਨਹੀਂ ਦਾ। ਪਹਿਲੀ ਘੜੀ ਦਾ ਜੀਣਾ ਦੇਖਦੇ ਸੀ ਇਹਨਾਂ ਨੂੰ, ਬਹੁਤ ਚੰਗਾ ਬਾਬਾ ਬਹੁਤ ਜ਼ਿਆਦਾ ਘਾਟਾ ਪਿਆ ਸੰਗਤ।
ਸੰਗਤਾਂ ਨੂੰ ਕਿੰਨਾ ਘਾਟਾ ਪਿਆ ਬਾਬਾ ਜੀ?
ਤੇ ਉਸ ਤੋਂ ਬਾਅਦ ਤੁਹਾਨੂੰ ਦੱਸਣਾ ਚਾਹੁੰਦਾ, ਰਾਤ ਤਕਰੀਬਨ 10 ਵਜੇ ਥੋੜੀ ਬਹੁਤ ਇਹਨਾਂ ਨੂੰ ਪ੍ਰੋਬਲਮ ਆਈ, ਜ਼ਿਆਦਾ ਨਹੀਂ। ਸੰਤਾਂ ਨੇ ਸਵਾਸਾਂ ਇੱਥੇ ਹੀ ਛੱਡ ਦਿੱਤੇ ਸੀ, ਪਰੰਤੂ ਫਿਰ ਵੀ ਸੰਗਤ ਵੱਲੋਂ ਜਿੱਦ ਕਰਨ ਤੋਂ ਬਾਅਦ ਇਹਨਾਂ ਨੂੰ ਫੋਰਟੀ 'ਚ ਲਿਜਾਇਆ ਗਿਆ, ਪਰੰਤੂ ਫੋਰਟੀ ਤੋਂ ਬਾਅਦ ਵੀ ਇਮੀਡੀਏਟ ਵਾਪਸ ਲੈ ਕੇ ਆਉਣਾ ਪਿਆ। ਇਹ ਵੱਡੇ ਮਹਾਂਪੁਰਖ ਨੇ, ਬਹੁਤ ਦੇਸ਼ਾਂ ਵਿਦੇਸ਼ਾਂ ਦੀ ਸੰਗਤ ਇਹਨਾਂ ਦੀ ਸ਼ਰਧਾਲੂ ਹੈ, ਜੋ ਹੁਣ ਵੀ 2-2 ਕਿਲੋਮੀਟਰ ਤੇ ਨਾਕੇ ਲੱਗੇ ਹੋਏ ਨੇ ਤੇ ਸੰਗਤ ਜਿਹੜੀ ਹੈਗੀ ਹੈ ਨੰਗੇ ਪੈਰੀਂ ਦਰਸ਼ਨ ਕਰਨ ਦੇ ਲਈ ਆ ਰਹੀ। 10-15 ਲੱਖ ਸੰਗਤ ਕੱਲ ਤੱਕ ਇੱਥੇ ਪਹੁੰਚ ਜਾਊਗੀ। ਇਹਨਾਂ ਨੂੰ ਜਲ ਪ੍ਰਵਾਹ ਸੰਤ ਮਹਾਂਪੁਰਖਾਂ ਦੀ ਰਵਾਇਤਾਂ ਦੇ ਅਨੁਸਾਰ ਭਬੋਰ ਸਾਹਿਬ ਅਨੰਦਪੁਰ ਸਾਹਿਬ ਦੇ ਕੋਲ ਪੈਂਦਾ, ਉੱਥੇ ਜਲ ਪ੍ਰਵਾਹ ਕਰਨਾ ਤੇ ਜਿਹੜਾ ਇਹਦਾ ਰੂਟ ਹੈ ਫਤਿਹਗੜ੍ਹ ਸਾਹਿਬ ਤੋਂ ਸੰਡੇ ਨੂੰ, ਐਤਵਾਰ ਨੂੰ ਇੱਥੋਂ ਲਿਜਾਇਆ ਜਾਵੇਗਾ। ਤੇ ਜਿੱਥੇ ਇਹਨਾਂ ਦੇ ਇੱਕ ਦੋ ਡੇਰੇ ਨੇ, ਜਿਸ ਤਰ੍ਹਾਂ ਭਰਤਗੜ੍ਹ ਡੇਰਾ ਹੈ ਇਹਨਾਂ ਦਾ, ਉੱਥੇ ਰੋਕਿਆ ਜਾਊਗਾ। ਫਤਿਹਗੜ੍ਹ ਸਾਹਿਬ ਇਹਨਾਂ ਦਾ ਇੱਕ ਡੇਰਾ, ਉੱਥੇ ਰੋਕਿਆ ਜਾਊਗਾ। ਜਿਸ ਤਰ੍ਹਾਂ ਰੂਟ ਬਡਾਲੀ ਆਲਾ ਸਿੰਘ ਤੋਂ ਹੁੰਦੇ ਹੋਏ ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ ਤੋਂ ਮੋਰਿੰਡਾ, ਮੋਰਿੰਡੇ ਤੋਂ ਕਾਈਨੌਰ ਰੋਡ, ਰੋਪੜ, ਰੋਪੜ ਤੋਂ ਅਨੰਦਪੁਰ ਸਾਹਿਬ ਤੇ ਭੰਬੋਰ ਸਾਹਿਬ ਲੈ ਕੇ ਜਾਇਆ ਜਾਊਗਾ ਪਰਸੋਂ ਨੂੰ ਐਤਵਾਰ ਨੂੰ ਸਵੇਰੇ। ਇਹਨਾਂ ਨੇ ਜਿਹੜਾ ਡੇਰਾ ਇਹ ਸੰਤ ਹੰਸਾਲੀ ਵਾਲਿਆਂ ਨੇ ਆਪਣਾ ਇੱਥੇ ਬਣਾਇਆ। ਇਹਨਾਂ ਦਾ ਕੋਈ ਡੇਰਾ ਨਹੀਂ, ਟਰਸਟ ਹੈ, ਇਹਨਾਂ ਦੇ ਨਾਮ ਪਰ ਕੁਝ ਨਹੀਂ ਹੈ। ਇਹ ਬੜੇ ਪਰਮ ਸੰਤ ਨੇ। ਇਹ ਤਾਂ ਇੱਕ ਸੰਗਤ ਦੇ ਰੂਪ ਵਿੱਚ ਲੋਕਾਂ ਦੀ ਸੇਵਾ ਕਰਦੇ ਰਹਿੰਦੇ ਨੇ। ਲੱਖਾਂ ਕੁੜੀਆਂ ਦੀਆਂ ਵਿਆਹ ਕੀਤੇ ਨੇ, ਲੱਖਾਂ ਇਹੋ ਜਿਹੇ ਬੜੇ ਸੀਨੀਅਰ ਸੀਨੀਅਰ ਅਫਸਰ ਰਹਿੰਦੇ, ਸ਼ਰਧਾਲੂ ਨੇ ਜਿਹੜੇ ਲਗਾਤਾਰ ਆਉਂਦੇ ਰਹਿੰਦੇ ਨੇ।
ਬਾਬਾ ਜੀ ਦੀ ਪ੍ਰਤੀ ਅਥਾਹ ਸ਼ਰਧਾ ਲੋਕਾਂ ਦੇ ਵਿੱਚ ਹੈ ਔਰ ਲੱਖਾਂ ਲੋਕਾਂ ਦੀ ਇੱਥੇ ਆਮਦ ਹੋਣੀ ਹੈ। ਤੁਸੀਂ ਦੇਖ ਹੀ ਲਿਆ ਕਿ ਆਲਰੇਡੀ ਬੇਹੱਦ ਲੋਕ ਇੱਥੇ ਉਮੜ ਚੁੱਕੇ ਨੇ। ਉਹਦੇ ਵਾਸਤੇ ਤਾਂ ਕਿ ਕਿਸੇ ਤਰੀਕੇ ਦੀ ਪ੍ਰੋਬਲਮ ਨਾ ਆਵੇ ਤਾਂ ਪ੍ਰਬੰਧ ਕੀਤੇ ਗਏ ਆ। ਸਾਰੀ ਰਾਤ ਪੁਲਿਸ ਵਿਭਾਗ ਵੱਲੋਂ ਵੀ ਪ੍ਰਬੰਧ ਕੀਤੇ ਗਏ ਆ, ਐਡਮਿਨਿਸਟ੍ਰੇਸ਼ਨ ਵੱਲੋਂ ਵੀ ਪ੍ਰਬੰਧ ਕੀਤੇ ਗਏ ਆ ਤੇ ਮੈਂ ਸਮਝਦਾ ਕਿ ਐਸਐਸਪੀ ਸਾਹਿਬ ਵੀ ਸਾਰੀ ਰਾਤ ਤਕਰੀਬਨ 3:30 ਵਜੇ ਤੱਕ ਪ੍ਰਬੰਧ ਕਰਦੇ ਰਹੇ। ਸਾਰੇ ਪ੍ਰਬੰਧ ਕੀਤੇ ਜਾਣਗੇ ਔਰ ਤਾਂ ਕਿ ਕੋਈ ਕਿਸੇ ਤਰੀਕੇ ਦਾ ਟ੍ਰੈਫਿਕ ਜੈਮ ਨਾ ਹੋਵੇ ਤਾਂ ਕੋਈ ਸਮੱਸਿਆ ਨਾ ਆਵੇ, ਅਸੀਂ ਡਾਕਟਰੀ ਸਹੂਲਤ ਦੇ ਵੀ ਪ੍ਰਬੰਧ ਕੀਤਾ ਤਾਂ ਕਿ ਲੋਕਾਂ ਨੂੰ ਕਿਸੇ ਤਰੀਕੇ ਦੀ ਕੋਈ ਮੁਸ਼ਕਲ ਨਾ ਆਵੇ।